ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਵਾਗਤ ਹੈ ਜੀ ਸਾਡੇ ਚੈਨਲ ਸਮਰੱਥ ਬੁਟੀਕ ਤੇ। ਟਿਸਟਾ ਬ੍ਰਾਂਡ ਦੇ ਸੂਟ ਲੈ ਕੇ ਆਏ ਜੀ ਤੁਹਾਡੇ ਲਈ। ਅਕਸਰ ਹਨਾ ਭੈਣਾਂ ਦੀ ਡਿਮਾਂਡ ਰਹਿੰਦੀ ਹੈ ਜੀ, ਕੋਈ ਵਧੀਆ ਸਟੱਫ 'ਚ ਆਲ ਓਵਰ ਸੂਟ ਲੈ ਕੇ ਆਓ, ਵਧੀਆ ਕੁਆਲਿਟੀ ਦੇ ਸੂਟ ਲੈ ਕੇ ਆਓ। ਬਹੁਤ ਹੀ ਸੋਹਣਾ, ਤੁਹਾਨੂੰ ਪਤਾ ਹੀ ਹੈ ਹਨਾ, ਟਿਸਟਾ ਦੀ ਕੁਆਲਿਟੀ ਦੱਸਣ ਦੀ ਤਾਂ ਕੋਈ ਲੋੜ ਨਹੀਂ ਹੈ। ਟਿਸਟਾ ਦਾ ਜਿਹੜਾ ਟੌਪ ਤੇ ਮੰਨਿਆ ਜਾਂਦਾ ਹੈ ਹਨਾ ਜਿਹੜਾ ਬ੍ਰਾਂਡ ਆ, ਉਸ 'ਚ ਤੁਹਾਡੇ ਲਈ ਬਹੁਤ ਹੀ ਸੋਹਣੇ ਸੋਹਣੇ ਜਿਹੇ ਪ੍ਰਿੰਟ ਆਲ ਓਵਰ 'ਚ ਤੁਹਾਡੇ ਲਈ ਲੈ ਕੇ ਆਇਆ। ਤੇ ਪ੍ਰਿੰਟ ਦਿਖਾਉਣ ਤੋਂ ਪਹਿਲਾਂ ਜੇ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ, ਤੇ ਜੋ ਵੀ ਤੁਹਾਨੂੰ ਸੂਟ ਪਸੰਦ ਆਉਂਦਾ ਤਾਂ ਪਲੀਜ਼ ਜਲਦੀ ਸਕਰੀਨਸ਼ਾਟ ਲੈ ਕੇ ਸਾਨੂੰ ਤੁਸੀਂ ਸੈਂਡ ਕਰ ਦਿਆ ਕਰੋ। ਜੇ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ ਤਾਂ ਡਿਸਕ੍ਰਿਪਸ਼ਨ ਬਾਕਸ 'ਚ WhatsApp link ਪਿਆ, ਉੱਥੇ ਜਾ ਕੇ ਤੁਸੀਂ ਸਾਨੂੰ ਸਿੱਧਾ ਮੈਸੇਜ ਕਰ ਸਕਦੇ ਹੋ। ਜਿਹੜੀਆਂ ਭੈਣਾਂ ਆਪਣੇ ਨਾਲ ਪਹਿਲਾਂ ਤੋਂ ਜੁੜੀਆਂ ਹੋਈਆਂ ਨੇ, ਉਹ ਨਾ ਆਪਣੇ ਗਰੁੱਪ 'ਚ ਵੀ ਐਡ ਨੇ, ਸਭ ਤੋਂ ਪਹਿਲਾਂ ਪ੍ਰਿੰਟਿੰਗ ਹੈ ਜਿਹੜੀ ਉਹਨਾਂ ਕੋਲੇ ਆਉਂਦੀ ਹੈ। ਤੁਸੀਂ ਵੀ ਸਾਡੇ ਗਰੁੱਪ 'ਚ ਐਡ ਹੋ ਸਕਦੇ ਹੋ ਜੇ ਸਾਡੇ ਕੋਲੋਂ ਸੋਹਣੇ ਸੋਹਣੇ ਸੂਟ ਬਾਏ ਕਰਨਾ ਚਾਹੁੰਦੇ ਹੋ। ਪ੍ਰਿੰਟਿੰਗ ਵਗੈਰਾ ਵੀ ਸਭ ਕੁਝ ਮਿਲੂਗਾ ਤੁਹਾਨੂੰ, ਪ੍ਰਿੰਟ 'ਚ ਵੀ work, hand work, machine work, ਬਾਦਲਾ, ਆਰੀ, ਸਟਿਚਿੰਗ, ਪੇਂਟਿੰਗ, ਹਰ ਤਰ੍ਹਾਂ ਦਾ ਕੰਮ ਤੁਹਾਨੂੰ ਸਾਡੇ ਬੁਟੀਕ ਤੇ ਮਿਲੂਗਾ ਜੀ। ਸਾਡਾ ਜਿਹੜਾ ਬੁਟੀਕ ਦਾ ਕੰਮ ਆ ਉਹ ਕੋਈ ਹਨਾ ਜਿਵੇਂ ਕੁਆਲਿਟੀ, ਆਪਾਂ ਕੁਆਲਿਟੀ ਨਾਲ ਬਿਲਕੁਲ ਵੀ ਸਮਝੌਤਾ ਨਹੀਂ ਕਰਦੇ। ਬਹੁਤ ਹੀ ਸੋਹਣਾ ਕੰਮ ਆਪਣਾ, ਜਿਹੜਾ ਮੀਆਂ ਹੁੰਦੇ ਨੇ ਕਾਰੀਗਰ, ਉਹਨਾਂ ਤੋਂ ਹੀ ਕਰਵਾਉਂਦੇ ਆ। ਸਾਡੇ ਜਿਹੜੇ tailor ਨੇ ਉਹ ਵੀ ਜੈਂਟਸ ਨੇ ਜੀ, ਬਹੁਤ ਸੋਹਣਾ ਕੰਮ ਕਰਦੇ ਨੇ, ਤੇ ਕਾਰੀਗਰ ਵੀ ਸਾਡੇ ਮੁਸਲਿਮ ਕਾਰੀਗਰ ਨੇ, ਬਹੁਤ ਹੀ ਜ਼ਿਆਦਾ ਪਿਆਰਾ। ਤੁਹਾਨੂੰ ਪਤਾ ਹੀ ਹੈ ਹਨਾ ਕਾਰੀਗਰਾਂ ਦਾ ਕੰਮ ਕਿੰਨਾ ਜ਼ਿਆਦਾ ਵਧੀਆ ਹੁੰਦਾ ਹੈ। ਆਜੋ ਤੁਹਾਨੂੰ ਸੂਟ ਦਿਖਾਉਣੇ ਸ਼ੁਰੂ ਕਰਦੇ ਹਾਂ ਅੱਜ ਦੇ ਜਿਹੜੇ ਪ੍ਰਿੰਟ ਨੇ। ਹਾਂਜੀ, ਇਹ ਆ ਗਏ ਜੀ ਆਪਣੇ ਟਿਸਟਾ ਦੇ ਪ੍ਰਿੰਟ। ਪ੍ਰਿੰਟ ਸਾਰੇ ਇੱਕ ਤੋਂ ਇੱਕ ਵੱਧ ਕੇ ਨੇ। ਕਲਰ ਤੁਸੀਂ ਦੇਖੋ, ਬਹੁਤ ਹੀ ਪਿਆਰਾ ਕਲਰ ਹੈ ਜੀ। ਬਾਕੀ ਹੈ ਨਾ ਸਟੱਫ ਦਾ ਤਾਂ ਦੱਸਣ ਦੀ ਲੋੜ ਹੀ ਨਹੀਂ, ਟਿਸਟਾ ਆਪਣੇ ਆਪ 'ਚ ਬਹੁਤ ਹੀ ਜ਼ਿਆਦਾ ਵੱਡਾ ਬ੍ਰਾਂਡ ਹੈ ਜੀ, ਤੇ ਇਹਦਾ ਸਟੱਫ ਬਹੁਤ ਹੀ ਜ਼ਿਆਦਾ ਵਧੀਆ, ਬਹੁਤ ਹੀ ਜ਼ਿਆਦਾ ਸੌਫਟ ਸਟੱਫ ਹੈ। ਜਿਹੜੇ ਆਪਣੇ ਕਸਟਮਰ ਟਿਸਟਾ ਪਾਉਂਦੇ ਨੇ, ਉਹਨਾਂ ਨੂੰ ਹੋਰ ਜਿਹੜੇ ਸਟੱਫ ਹੈ ਉਹ ਲਾਈਕ ਵੀ ਨਹੀਂ ਕਰਦੇ, ਉਹਨਾਂ ਨੂੰ ਹਨਾ ਟਿਸਟਾ ਦੀ ਡਿਮਾਂਡ ਹੀ ਰੱਖਦੇ ਨੇ ਵੀ ਸਾਨੂੰ ਉਹੀ ਸਟੱਫ ਚਾਹੀਦਾ। ਬਹੁਤ ਹੀ ਜ਼ਿਆਦਾ ਸੌਫਟ, ਪ੍ਰਿੰਟਿੰਗ ਦੀ ਤਾਂ ਕੋਈ ਉਹ ਹੀ ਨਹੀਂ, ਬਹੁਤ ਹੀ ਜ਼ਿਆਦਾ ਸੋਹਣਾ ਪ੍ਰਿੰਟ ਆ। ਨੈਕਸਟ ਪ੍ਰਿੰਟ ਵੀ ਇਸ 'ਚ ਬਹੁਤ ਜ਼ਿਆਦਾ ਸੋਹਣਾ, ਇਹ ਦੇਖੋ ਤੁਸੀਂ। ਇੱਕ ਜੀ ਹਨਾ, ਜੇ ਤੁਹਾਨੂੰ ਟਿਸਟਾ ਕਿਹਾ ਗਿਆ ਤਾਂ ਟਿਸਟਾ ਦਾ ਹੀ ਸੂਟ ਮਿਲੂਗਾ। ਹਰ ਇੱਕ ਸੂਟ ਤੇ ਤੁਹਾਨੂੰ ਸਟੈਂਪ ਮਿਲੂਗੀ, ਚੈੱਕ ਕਰ ਸਕਦੇ ਹੋ ਤੁਸੀਂ। ਇਸ ਤਰ੍ਹਾਂ ਟਿਸਟਾ ਦੀ ਸਟੈਂਪ ਹੋਊਗੀ ਜੀ, ਜਿਵੇਂ ਇਹ ਤੇ ਵੀ ਸਟੈਂਪ, ਸਾਰਿਆਂ ਤੇ ਸਟੈਂਪ ਮਿਲੂਗੀ ਤੁਹਾਨੂੰ ਟਿਸਟਾ ਦੀ, ਕੋਈ ਹੋਰ ਬ੍ਰਾਂਡ ਨਹੀਂ ਦਿੱਤਾ ਜਾਊਗਾ ਟਿਸਟਾ ਕਹਿ ਕੇ। ਇਹ ਦੇਖੋ ਤੁਸੀਂ, ਬਹੁਤ ਹੀ ਜ਼ਿਆਦਾ ਸੋਹਣਾ ਪ੍ਰਿੰਟ ਹੈ ਜੀ। ਇਹ ਵੀ ਆਲ ਓਵਰ ਸੂਟ ਨੇ ਜੀ। ਜੇ ਤੁਸੀਂ ਮੈਚਿੰਗ ਸੂਟ ਬਾਏ ਕਰਨੇ, ਇੱਕ ਵਾਰ ਤੁਸੀਂ ਸਾਨੂੰ ਮੈਸੇਜ ਕਰ ਸਕਦੇ ਹੋ, ਆਪਾਂ ਤੁਹਾਨੂੰ ਮੈਚਿੰਗ ਵੀ ਅਵੇਲੇਬਲ ਕਰਵਾਵਾਂਗੇ। ਇਹ ਵੀ ਬਹੁਤ ਹੀ ਜ਼ਿਆਦਾ ਸ਼ਾਨਦਾਰ ਪ੍ਰਿੰਟ ਹੈ ਜੀ, ਔਰੇਂਜ ਕਲਰ। ਔਰੇਂਜ ਜਿਹੜਾ ਕਲਰ ਆ ਉਹ ਪ੍ਰਿੰਟਿੰਗ ਦੇ ਵਿੱਚ ਬਹੁਤ ਹੀ ਜ਼ਿਆਦਾ ਘੱਟ ਆਉਂਦਾ, ਦੇਖੋ ਤੁਸੀਂ, ਤੇ ਬਹੁਤ ਹੀ ਸੋਹਣਾ ਕਲਰ ਵੀ ਆ ਤੇ ਪ੍ਰਿੰਟ ਵੀ ਬਹੁਤ ਹੀ ਜ਼ਿਆਦਾ ਸੋਹਣਾ।
ਸਾਰੇ। ਜੇ ਇਹਨਾਂ 'ਚ ਤੁਸੀਂ ਸੌਫਟ ਮਤਲਬ ਮੈਚਿੰਗ ਲਗਵਾਉਣੀ ਆ, ਤੁਸੀਂ ਮੈਚਿੰਗ ਵੀ ਲੈ ਸਕਦੇ ਹੋ ਸੂਟ। ਇੱਕ ਵਾਰ ਪਲੀਜ਼ DM ਜ਼ਰੂਰ ਕਰਿਓ, Whatsapp ਤੇ ਮੈਸੇਜ ਜ਼ਰੂਰ ਕਰਿਓ। ਜੇ ਕੋਸ਼ਿਸ਼ ਕਰਾਂਗੇ ਆਪਾਂ ਮੈਚਿੰਗ 'ਚ ਲੈ ਕੇ ਵੀ ਆਵਾਂਗੇ, ਇਹਨਾਂ 'ਚ ਵੀ ਜੇ ਹੋ ਸਕੇ ਆਪਾਂ ਮੈਚਿੰਗ ਤੁਹਾਨੂੰ ਬਣਾ ਕੇ ਦੇਵਾਂਗੇ ਸੂਟ। ਨੈਕਸਟ ਇਹ ਆ ਗਿਆ ਜੀ, ਇਹ ਵੀ ਬਹੁਤ ਹੀ ਜ਼ਿਆਦਾ ਸੋਹਣੀ ਪ੍ਰਿੰਟਿੰਗ ਹੈ ਜੀ। ਲੀਵਸ ਬਣੇ ਹੋਏ ਨੇ ਸਾਰੇ ਸੂਟ ਦੇ ਵਿੱਚ। ਤੇ ਬਾਕੀ ਹੈ ਨਾ, ਜਦੋਂ ਤੁਸੀਂ ਸਟਿਚ ਕਰੋਗੇ, ਸਟਿਚਿੰਗ ਡਿਜ਼ਾਈਨ ਤੁਸੀਂ ਸਾਡੇ ਚੈੱਕ ਕਰ ਹੀ ਸਕਦੇ ਹੋ। ਸਾਡੇ Instagram ਤੇ ਡਿਜ਼ਾਈਨ ਵੀ ਦੇਖ ਸਕਦੇ ਹੋ, YouTube ਤੇ ਹੋਰ ਵੀਡੀਓਜ਼ 'ਚ ਸਾਡੇ ਡਿਜ਼ਾਈਨ ਦੇਖ ਸਕਦੇ ਹੋ। ਕਾਫੀ ਡਿਜ਼ਾਈਨਿੰਗ ਦੇ ਆਪਾਂ ਜਿਹੜੇ ਸੂਟ ਬਣਾਉਂਦੇ ਰਹਿੰਦੇ ਆ। ਤੁਸੀਂ ਆਪਣੀ ਕੋਈ ਵੀ ਡਿਜ਼ਾਈਨਿੰਗ ਸਾਡੇ ਨਾਲ ਸ਼ੇਅਰ ਕਰ ਸਕਦੇ ਹੋ, ਉਸੇ ਡਿਜ਼ਾਈਨਿੰਗ ਦੇ ਆਪਾਂ ਸੂਟ ਤੁਹਾਡੇ ਲਈ ਬਣਵਾ ਕੇ ਦੇਵਾਂਗੇ ਤੁਹਾਨੂੰ। ਤੇ ਤੁਸੀਂ ਕੋਈ ਵੀ ਹੈ ਨਾ, ਜਿਵੇਂ ਵਰਕ ਵਗੈਰਾ ਵੀ ਕਰਵਾਉਣੇ ਹੁੰਦੇ ਆ, ਤੁਸੀਂ ਆਪਣੇ ਡਿਜ਼ਾਈਨ ਵੀ ਸਾਨੂੰ ਸੈਂਡ ਕਰ ਸਕਦੇ ਹੋ ਤੇ ਸਾਡੇ ਖੁਦ ਦੇ ਬਣੇ ਡਿਜ਼ਾਈਨ ਵੀ ਸਾਡੇ ਕੋਲੋਂ ਬਣਵਾ ਸਕਦੇ ਹੋ ਜੀ। ਤੁਸੀਂ ਆਪਣਾ ਹਨਾ ਕਲਰ ਕੰਟਰਾਸਟ ਆਪਣੀ ਚੋਇਸ ਦਾ ਸਾਨੂੰ ਦੱਸ ਕੇ ਰੈਡੀ ਕਰਵਾ ਸਕਦੇ ਹੋ ਸੂਟ। Instagram ਪੇਜ ਜਿਨ੍ਹਾਂ ਨੇ ਫੋਲੋ ਨਹੀਂ ਕੀਤਾ ਤਾਂ ਪਲੀਜ਼ ਉਹ ਵੀ ਫੋਲੋ ਜ਼ਰੂਰ ਕਰਿਓ। ਸੇਮ ਨਾਮ ਤੇ, ਸਮਰੱਥ ਬੁਟੀਕ ਦੇ ਨਾਮ ਤੇ ਹੀ ਸਾਡੀ ਜਿਹੜੀ Instagram ਦੀ ਆਈਡੀ ਹੈ। ਓਕੇ ਜੀ, ਸਤਿ ਸ਼੍ਰੀ ਅਕਾਲ ਜੀ, ਫਿਰ ਮਿਲਦੇ ਹਾਂ ਨਵੀਂ ਵੀਡੀਓ ਦੇ ਨਾਲ।